ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਖੇਤਾਂ ਦੇ ਵਿੱਚ ਕਣਕਾਂ ਲਹਿਲਹਾ ਰਹੀਆਂ ਨੇ। ਬਹੁਤ ਥਾਵਾਂ ਤੋਂ ਬੜੀਆਂ ਦੁਖਦਾਈ ਖਬਰਾਂ ਵੀ ਆਈਆਂ ਕਿ ਖੇਤਾਂ ਦੇ ਵਿੱਚ ਅੱਗ ਲੱਗਣ ਨਾਲ ਸੈਂਕੜੇ ਏਕੜਾਂ ਫਸਲ ਸੜ ਕੇ ਸਵਾਹ ਹੋ ਗਈ ਤੇ ਉਹਨਾਂ ਕਿਸਾਨਾਂ ਤੋਂ ਜਾ ਕੇ ਪੁੱਛੋ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜ਼ਮੀਨਾਂ ਵਾਹੀਆਂ ਸੀ ਤੇ ਜਿਹੜੇ ਅੱਜ ਲਾਚਾਰ ਹੋਏ ਪਏ ਨੇ, ਜਿਨ੍ਹਾਂ ਦੇ ਕੋਲ ਸ਼ਾਮ ਦੀ ਰੋਟੀ ਘਰੇ ਪੱਕੇਗੀ ਜਾਂ ਨਹੀਂ ਪੱਕੇਗੀ, ਉਸ ਵਾਸਤੇ ਵੀ ਸ਼ਾਇਦ ਉਹਨਾਂ ਨੂੰ ਕਿਸੇ ਸਾਹਮਣੇ ਹੱਥ ਅੱਡਣੇ ਪੈਣੇ ਨੇ। ਪਰ ਪਿੰਡ ਮਾਝੀ ਦੀ ਸੰਗਤ ਨੇ ਇੱਕ ਬਹੁਤ ਹੀ ਚੰਗਾ ਉਪਰਾਲਾ ਕੀਤਾ, ਕਿਉਂਕਿ ਅਜਿਹਾ ਹੀ ਦੁਖਾਂਤ ਪਿੰਡ ਮਾਝੀ ਦੇ ਵਿੱਚ ਵੀ ਵਾਪਰਿਆ, ਜਿੱਥੇ ਕਈ ਏਕੜ ਫਸਲ ਸੜ ਕੇ ਸਵਾਹ ਹੋ ਗਈ। ਪਰ ਪਿੰਡ ਮਾਝੀ ਦੇ ਸਾਰੇ ਆਵਾਮ ਨੇ, ਸਾਰੀਆਂ ਜਥੇਬੰਦੀਆਂ ਨੇ, ਸਾਰੇ ਆਗੂਆਂ ਨੇ ਆਪਣੀਆਂ ਪਾਰਟੀਆਂ ਤੋਂ, ਧੜੇਬੰਦੀਆਂ ਤੋਂ, ਜਥੇਬੰਦੀਆਂ ਤੋਂ ਉੱਤੇ ਉੱਠ ਕੇ ਇੱਕ ਫੈਸਲਾ ਲਿਆ। ਫਿਰ ਚਾਹੇ ਉਹ ਕਾਂਗਰਸੀ ਸਨ, ਅਕਾਲੀ ਸਨ, ਬੀਜੇਪੀ ਦੇ ਸਨ ਜਾਂ ਕੋਈ ਧਾਰਮਿਕ ਆਗੂ ਸਨ, ਕਿ ਅਸੀਂ ਇਹਨਾਂ ਕਿਸਾਨਾਂ ਨੂੰ ਡੁੱਬਣ ਨਹੀਂ ਦੇਣਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਕਿਸਾਨਾਂ ਦੀ ਮਦਦ ਕਰਨੀ ਹੈ। ਤੇ ਮਦਦ ਕਰਨ ਦਾ ਜੋ ਤਰੀਕਾ ਇਹਨਾਂ ਨੇ ਉਲੀਕਿਆ ਹੈ, ਜੋ ਮੁਹਿੰਮ ਇਹਨਾਂ ਨੇ ਸ਼ੁਰੂ ਕੀਤੀ ਹੈ, ਉਹ ਵਾਕਈ ਹੀ ਕਾਬਲੇ ਤਾਰੀਫ ਹੈ। ਤੇ ਇਸ ਮੁਹਿੰਮ ਦਾ ਸਾਰਾ ਸ਼੍ਰੇਅ ਜਿਸ ਨੂੰ ਜਾਂਦਾ ਹੈ, ਉਹ ਸ਼ਖਸ ਨੇ ਦਰਬਾਰੇ ਖਾਲਸਾ ਦੇ ਪ੍ਰਧਾਨ bhai harjinder singh ji Majhi. ਆਓ ਜਾਣਦੇ ਹਾਂ ਇਸ ਮੁਹਿੰਮ ਬਾਰੇ ਉਹ ਕੀ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਪੀੜਤ ਕਿਸਾਨਾਂ ਨੂੰ ਮਦਦ ਪਹੁੰਚਾ ਸਕਦੇ ਹਾਂ।
ਪੰਚਾਇਤ ਤੇ ਸਾਰੇ ਪਤਵੰਤੇ ਜ਼ਿੰਮੇਵਾਰ ਸੱਜਣ, ਸਾਡੇ ਸਰਪੰਚ ਸਾਹਿਬ, ਸ- ਸਾਡੇ ਚਾਚਾ ਜੀ ਸਰਦਾਰ ਮਹਿੰਦਰਪਾਲ ਜੀ ਔਰ ਮਹੇਸ਼ ਕੁਮਾਰ ਜੀ ਜਿਹੜੇ ਕਾਂਗਰਸ ਤੋਂ ਜ਼ਿਲ੍ਹਾ ਅ, ਜਨਰਲ ਸੈਕਟਰੀ ਨੇ, ਔਰ ਸਰਦਾਰ ਮਹਿੰਦਰ ਸਿੰਘ ਮਾਟਾ ਜਿਹੜੇ ਬਾਦਲ ਗਰੁੱਪ ਦੇ ਨੇ। ਮੈਂ ਇਹ ਤਾਂ ਦੱਸਣਾ ਚਾਹੁੰਦਾ ਕਿ ਸਾਰੇ ਅਸੀਂ ਅੱਜ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਾਰੇ ਜ਼ਿੰਮੇਵਾਰ ਬੰਦਿਆਂ ਨੇ ਇੱਕ ਡਿਸਕਸ ਕੀਤੀ ਹੈ ਪਹਿਲਾਂ, ਜਿਹੜੀ ਕਿ ਬਿਨਾਂ ਪਰਿਵਾਰ ਦੇ ਕਹਿਣ ਤੋਂ ਕੀਤੀ ਹੈ। ਉਹ ਇਹ ਹੈ ਕਿ ਅਸੀਂ ਪਿੰਡ ਦੇ ਲੋਕਾਂ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਸੰਬੰਧਿਤ ਪਰਿਵਾਰ ਨੇ, ਜਿਹੜੇ ਪੀੜਤ ਨੇ, ਜਿਨ੍ਹਾਂ ਦੀ ਫਸਲ ਮੱਚ- ਮੱਚ ਗਈ, ਤਬਾਹ ਹੋ ਗਈ, ਹੁਣੀ ਛੇ ਮਹੀਨਿਆਂ ਬਾਅਦ ਆਸ ਸੀਗੀ ਕਿ ਚਾਰ ਪੈਸੇ ਆਉਣਗੇ ਤੇ ਥੋੜੇ ਜਿਹੇ ਜਿਨ੍ਹਾਂ ਤੋਂ ਫੜ ਕੇ ਅ, ਜਿਣਸਾਂ ਖਰੀਦੀਆਂ ਨੇ ਜਾਂ ਹੋਰ ਕੰਮ ਨੇ, ਉਹ ਉਹ ਸਾਰੇ ਪੂਰੇ ਕਰਾਂਗੇ, ਤਾਂ ਬਹੁਤ ਵੱਡਾ ਇੱਕ ਆਰਥਿਕ ਤੌਰ ਤੇ ਕਹਿਰ ਇਸ ਪਰਿਵਾਰਾਂ ਦੇ ਉੱਤੇ ਟੁੱਟਿਆ ਹੈ। ਸਾਡੇ ਮਾਝੀ ਪਿੰਡ ਦੀ ਪੰਚਾਇਤ ਨੇ ਤੇ ਸਾਰੇ ਜ਼ਿੰਮੇਵਾਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਅ, ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਰਾਜਨੀਤਿਕ ਮਜ਼ਹਬਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਮਿਲ ਕੇ ਆਪਣੇ ਆਪਣੇ ਤੌਰ ਤੇ ਜਿਹੜੀ ਕਣਕ ਹੈ ਉਹ ਇਕੱਠੀ ਕਰਕੇ ਇੱਕ ਜਗ੍ਹਾ ਤੇ ਫਿਰ ਜਿਹੜੇ ਸੰਬੰਧਿਤ ਸਾਡੇ ਪਰਿਵਾਰ ਨੇ ਜਿਨ੍ਹਾਂ ਉੱਤੇ ਇਹ ਕਹਿਰ ਢਹਿਆ ਹੈ, ਉਹਨਾਂ ਦੀ ਜਿਹੜੀ ਹੈਲਪ ਹੈ ਉਹ ਕੀਤੀ ਜਾਵੇ। ਔਰ ਮੈਂ ਪੰਜਾਬ ਦੇ ਵਿੱਚ ਵਸਦੇ ਹੋਏ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਪੂਰੇ ਆਵਾਮ ਨੂੰ, ਕਿ ਸਾਨੂੰ ਇੱਥੋਂ ਇੱਕ ਪ੍ਰੇਰਣਾ ਲੈਣ ਦੀ ਲੋੜ ਹੈ। ਅਸੀਂ ਇੱਕ ਆਈਡੀਆ ਦੇਣਾ ਚਾਹੁੰਦੇ ਹਾਂ ਕਿ ਸੇਵਾ ਦੇ ਨਾਂ ਤੇ ਬਹੁਤ ਸਾਰੀਆਂ ਬੋਰੀਆਂ ਅਸੀਂ ਲਗਾਤਾਰ ਭਰਦੇ ਹਾਂ, ਉਹ ਲੇਟ ਵੀ ਭਰੀਆਂ ਜਾ ਸਕਦੀਆਂ ਨੇ ਜਾਂ ਉਹਦੇ ਬਿਨਾਂ ਸਰ ਵੀ ਸਕਦਾ, ਪਰ ਅੱਜ ਜਿਹੜੇ ਸਾਡੇ ਕਿਸਾਨਾਂ ਨੂੰ ਤੁਰੰਤ ਲੋੜ ਹੈ, ਇਹ ਪਹਿਲ ਦੇ ਆਧਾਰ ਤੇ ਸਾਨੂੰ ਜਿਹੜਾ ਕਰਨਾ ਚਾਹੀਦਾ। ਸੋ ਮੈਂ ਸਤਿਕਾਰਯੋਗ ਸਾਡੇ ਸਰਦਾਰ ਜੋਰਾ ਸਿੰਘ ਜੀ, ਜਿਨ੍ਹਾਂ ਦੀ ਫਸਲ ਤਬਾਹ ਹੋਈ ਹੈ, ਇੱਥੇ ਪੰਜ ਛੇ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹ ਇੱਕ ਮਿੰਟ ਦੇ ਵਿੱਚ ਜਿਵੇਂ ਵਾਪਰਿਆ ਉਹ ਸੰਗਤ ਦੇ ਧਿਆਨ ਵਿੱਚ ਲਿਆ ਦੇਣਗੇ। ਔਰ ਅਸੀਂ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਹੈ ਜਿਹੜੀ ਚਲਾਈ ਹੋਈ ਹੈ। ਅੱਜ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਬਤਾ ਕਰਕੇ ਉਹਨਾਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਵੀ ਹੁਣ ਬੱਸ ਕਰੋ, ਸੇਵਾ ਦੇ ਨਾਂ ਤੇ ਬੋਰੀਆਂ ਭਰਨੀਆਂ ਭਾਵੇਂ ਬੰਦ ਕਰ ਦਿਓ, ਪਰ ਆਪੋ ਆਪਣੇ ਪਰਿਵਾਰਾਂ ਨੂੰ, ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਅੱਜ ਸਮੱਸਿਆ ਆ ਰਹੀ ਹੈ, ਜਿਨ੍ਹਾਂ ਨੂੰ ਕਣਕ ਵਿਚਾਰਿਆਂ ਨੂੰ ਖਰੀਦਣੀ ਪਊਗੀ, ਕਈ ਐਸੇ ਕਿਸਾਨ ਨੇ ਜਿਨ੍ਹਾਂ ਨੇ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਲੈ ਕੇ ਜ਼ਮੀਨ ਕਰੀ ਸੀਗੀ ਤਾਂ ਉਹ ਵੀ ਤਬਾਹ ਹੋ ਗਈ, ਬਹੁਤ ਸਮੱਸਿਆਵਾਂ ਦੇ ਵਿੱਚ ਨੇ। ਸਾਨੂੰ ਉਹਨਾਂ ਦੀ ਜਿਹੜੀ ਬਣਦੀ ਜ਼ਿੰਮੇਵਾਰੀ ਆ ਉਹ ਨਿਭਾਉਣੀ ਚਾਹੀਦੀ ਹੈ। ਸਰਦਾਰ ਜੋਰਾ ਸਿੰਘ ਜੀ ਜੋ ਇੱਥੇ ਵਾਪਰਿਆ ਸਾਡੇ ਪਿੰਡ ਵਿੱਚ ਉਹ ਤੁਹਾਡੇ ਧਿਆਨ ਵਿੱਚ ਲਿਆਉਣਗੇ। ਔਰ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ, ਧਰਮਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਜਿਹੜਾ ਪੀੜਤ ਹੈ ਉਹਦੇ ਹੱਕ ਵਿੱਚ ਸਾਨੂੰ ਅੱਜ ਡਟਣ ਦੀ ਲੋੜ ਹੈ। ਅਸੀਂ ਇੱਥੇ ਜਿੰਨੇ ਜ਼ਿੰਮੇਵਾਰ ਸੱਜਣ ਨੇ ਸਾਰੇ ਨੇ ਫੈਸਲਾ ਕਰ ਲਿਆ ਔਰ ਕੱਲ ਤੋਂ ਅਸੀਂ ਸਾਰੇ ਪਿੰਡਾਂ ਦੇ ਪਿੰਡ ਦੇ ਵਿੱਚ ਸਾਰਾ ਵੱਡਾ ਇਕੱਠ, ਸਰਪੰਚ ਸਾਹਿਬ ਨੇ ਦੱਸਿਆ ਜਿਵੇਂ ਕਰਕੇ, ਉਹ ਸਾਰੀ ਪਿੰਡ ਨੂੰ ਬੇਨਤੀ ਕਰਾਂਗੇ ਵੀ ਇਸ ਤਰ੍ਹਾਂ ਦੀ ਮਦਦ ਹੈ ਜਿਹੜੀ ਹੋ ਸਕੇ। ਤੁਸੀਂ ਜੀ ਇੱਕ ਮਿੰਟ ਜਿਵੇਂ ਵੀ ਠੀਕ ਸਮਝੋ ਕੀ ਵਾਪਰਿਆ ਉਹ ਦੱਸ ਦਿਓ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੱਬ ਕੇ ਬੋਲੋ ਜੀ।
ਅੱਜ ਸਵੇਰੇ ਜਿਹੜੇ ਕਿ ਸਾਡਾ ਏਰੀਆ ਬਿਲਕੁਲ ਪੱਕਿਆ ਹੋਇਆ ਸੀ ਤੇ ਵੱਢਣ ਯੋਗ ਸੀ, ਤੇ ਉਹ ਅੱਜ ਜਿਵੇਂ ਅਸੀਂ ਵੱਢਣਾ ਸੀ, ਦਸ ਕੁ ਵਜੇ ਤਕਰੀਬਨ ਅਚਾਨਕ ਜਦੋਂ ਮੈਂ ਪਿੰਡੋਂ ਆਇਆ ਤੇ ਅਚਾਨਕ ਦੇਖਿਆ ਵੀ ਇੱਧਰੋਂ ਇੱਕ ਪਾਸੇ ਅੱਗ ਲੱਗੀ ਹੋਈ ਆ ਕਣਕ ਨੂੰ, ਤੇ ਕੁਛ ਹੀ ਮਿੰਟਾਂ ਦੇ ਵਿੱਚ, ਦਸ ਪੰਦਰਾਂ ਮਿੰਟਾਂ ਦੇ ਵਿੱਚ ਬਹੁਤ ਸਪੀਡ ਦੇ ਨਾਲ ਹਵਾ ਤੇ ਚੱਲਦੀ ਹੋਈ ਤੇ ਸਾਡੇ ਆਈ, ਤੇ ਸਪੀਕਰਾਂ ਦੇ ਵਿੱਚ ਅਸੀਂ ਅਨਾਉਂਸਮੈਂਟ ਕੀਤੀ। ਪਿੰਡ ਬੀਂਬੜ ਤੇ ਮਾਝੀ ਦੋਵੇਂ ਪਿੰਡਾਂ ਦੇ ਪਿੰਡਾਂ ਨੇ ਬੜਾ ਸਾਥ ਦਿੱਤਾ, ਜਿਨ੍ਹਾਂ ਨੇ ਕਿ ਕਿ ਬਹੁਤ ਵੱਡਾ ਦੁਖਾਂਤ ਵਾਪਰ ਜਾਣਾ ਸੀ ਜੇਕਰ ਸਾਰਾ ਪ- ਸਾਰ ਦੋਵੇਂ ਪਿੰਡ ਇਕੱਠੇ ਨਾ ਹੁੰਦੇ, ਤਾਂ ਇਹਨਾਂ ਨੇ ਬਹੁਤ ਇੱਕ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਅੱਗ ਦੇ ਉੱਤੇ ਜਾਣੀ ਕਿ ਕਾਬੂ ਪਾ ਲਿਆ। ਲਈ ਫਿਰ ਵੀ
ਫਾਇਰ ਫਾਇਰ ਬ੍ਰਿਗੇਡ ਆਈ ਜੀ ਉਸ ਟਾਈਮ?
ਫਾਇਰ ਬ੍ਰਿਗੇਡ ਆਈਆਂ ਜੀ, ਜਾਣੀ ਜਦ ਨੂੰ ਜਾਣੀ ਪਿੰਡਾਂ ਨੇ ਉਹਨੂੰ ਕਾਬੂ ਕਰ ਲਿਆ ਸੀ।
ਜੀ ਜੀ ਜੀ। ਸੋ ਇਹ ਵੀ ਜ਼ਰੂਰੀ ਬੇਨਤੀ ਹੈ ਵੀ ਦੇਖੋ ਫਾਇਰ ਬ੍ਰਿਗੇਡ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦਿਨਾਂ ਵਿੱਚ ਖਾਸ ਤੌਰ ਤੇ ਪ੍ਰਬੰਧ ਹੋਵੇ। ਮੇਰਾ ਖਿਆਲ ਮੈਨੂੰ ਦੱਸ ਰਹੀ ਸੁਨਾਮ ਤੋਂ ਆਈ ਫਾਇਰ ਬ੍ਰਿਗੇਡ। ਸੁਨਾਮ ਇੱਥੋਂ ਕਿੰਨੇ ਕਿਲੋਮੀਟਰ ਆਪਣਾ?
ਨਾਮ।
ਉਹਨੂੰ ਆਉਂਦਿਆਂ ਨੂੰ ਇੰਨਾ ਟਾਈਮ ਲੱਗ ਜਾਂਦਾ ਕਿ ਸਭ ਕੁਝ ਤਬਾਹ ਹੋ ਜਾਂਦਾ ਉਦੋਂ ਨੂੰ। ਸੋ ਇਸ ਪੱਖ ਤੇ ਵੀ ਜਿਹੜਾ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ, ਇਹ ਇੱਕ ਜ਼ਰੂਰੀ ਬੇਨਤੀ ਸੀਗੀ ਜਿਹੜੀ ਆਪ ਜੀ ਦੇ ਧਿਆਨ ਵਿੱਚ ਲਿਆਂਦੀ ਗਈ ਹੈ। ਸੋ ਮੈਂ ਇਹ ਸਾਰੇ ਸਾਡੇ ਨਗਰ ਦਾ, ਇੱਥੋਂ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਮੈਂਬਰਾਂ ਦਾ ਦਿਲੋਂ ਧੰਨਵਾਦੀ ਹਾਂ ਕਿ ਜਦੋਂ ਹੀ ਇਹਨਾਂ ਨੂੰ ਬੇਨਤੀ ਕੀਤੀ ਹੈ, ਕਹਿੰਦੇ ਵੀ ਅਸੀਂ ਇਹ ਚਾਹੁੰਦੇ ਹਾਂ ਇਸ ਤਰ੍ਹਾਂ ਹੋਵੇ ਵੀ ਆਪਾਂ ਇੱਕ ਮੁੱਠਤਾ ਨਾਲ ਸਾਰੇ ਪਿੰਡ ਅੱਜ ਜਿਨ੍ਹਾਂ ਨੂੰ ਸਮੱਸਿਆ ਸਮੱਸਿਆ ਦੇ ਵਿੱਚ ਜਿਹੜੇ ਪਰਿਵਾਰ ਘਿਰੇ ਨੇ, ਆਪਾਂ ਮਦਦ ਕਰੀਏ ਤੇ ਇੱਕ ਸੋਹਣਾ ਮਾਹੌਲ ਬਣੇ ਪਿੰਡ ਦਾ। ਸੋ ਇਹ ਜਾਣਕਾਰੀ ਤੁਹਾਡੇ ਧਿਆਨ 'ਚ ਲਿਆਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂ ਗੁਰੂ ਪਿਆਰਿਓ, ਅਸੀਂ ਗੁਰੂ ਘਰਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਢੋਂਗੀ ਸਾਧਾਂ ਦੇ ਡੇਰਿਆਂ ਦੇ ਵਿੱਚ ਬਹੁਤ ਬੋਰੀਆਂ ਅਨਾਜਾਂ ਦੀਆਂ ਪਹੁੰਚਾ ਦਿੱਤੀਆਂ। ਹਰ ਮਹੀਨੇ ਦਾ ਅਸੀਂ ਦਸਵੰਧ ਬੰਨਿਆ ਹੁੰਦਾ ਹੈ ਉਹਨਾਂ ਦੇ ਮੱਥਾ ਟਕਾਈ ਵਾਸਤੇ। ਹਰ ਮਹੀਨੇ ਅਸੀਂ ਜਾ ਕੇ ਗੁਰੂ ਘਰ ਦੀਆਂ ਗੋਲਕਾਂ 'ਚ ਦਸਵੰਧ ਪਾ ਕੇ ਆਉਂਦੇ ਹਾਂ। ਪਰ ਹੁਣ ਲੋੜ ਹੈ ਸਾਡੇ ਇਹਨਾਂ ਮਿਹਨਤਕਸ਼ ਕਿਸਾਨਾਂ ਨੂੰ ਸਾਡੀ, ਜਿਨ੍ਹਾਂ ਦੀਆਂ ਫਸਲਾਂ ਸੜ ਕੇ ਸਵਾਹ ਹੋ ਗਈਆਂ, ਤਾਂ ਜੋ ਜਿਨ੍ਹਾਂ ਨੇ ਪੁੱਤਾਂ ਵਾਂਗ ਪਾਲੀ ਫਸਲ ਗਵਾ ਦਿੱਤੀ ਹੈ, ਉਹਨਾਂ ਨੂੰ ਇਹ ਅਹਿਸਾਸ ਕਦੇ ਵੀ ਨਾ ਹੋਵੇ ਕਿ ਉਹਨਾਂ ਨੇ ਜੋ ਮਿਹਨਤ ਕੀਤੀ ਸੀ ਉਹ ਸੜ ਕੇ ਸਵਾਹ ਹੋ ਗਈ ਹੈ। ਘੱਟੋ ਘੱਟ ਇਸ ਸਮੇਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਹਰ ਕੋਈ ਉਹਨਾਂ ਦੇ ਨਾਲ ਖੜਿਆ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਤੇ ਕਿਤੇ ਕੋਈ ਵੀ ਕਿਸਾਨ ਕੁਝ ਵੀ ਮਾੜਾ ਸੋਚ ਕੇ ਕਿਸੇ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇਵੇ, ਆਪਣੀ ਜ਼ਿੰਦਗੀ ਦੇ ਨਾਲ ਨਾ ਖੇਡੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨੀ ਦੇ ਨਾਲ ਜੋ ਹੁੰਦਾ ਆ ਰਿਹਾ ਹੈ, ਪੰਜਾਬ ਦੀ ਜਵਾਨੀ ਦੇ ਨਾਲ ਜੋ ਹੁੰਦਾ ਆ ਰਿਹਾ ਹੈ, ਤੁਸੀਂ ਸਭ ਬਾਖੂਬੀ ਜਾਣਦੇ ਹੋ। ਤਾਂ ਇਸ ਮਾੜੇ ਵੇਲੇ ਦੇ ਵਿੱਚ ਜਿਹੜਾ ਕਿਸਾਨਾਂ ਨੇ ਆਪਣੀਆਂ ਫਸਲਾਂ ਗਵਾਈਆਂ ਨੇ, ਸਾਰੇ ਪੰਜਾਬ ਵਾਸੀਆਂ ਦਾ, ਵਿਦੇਸ਼ਾਂ ਵਿੱਚ ਵਸਦੇ ਹੋਏ ਐਨ ਆਰ I ਵੀਰਾਂ ਦਾ ਆਪਣਾ ਫਰਜ਼ ਬਣਦਾ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ, ਤਾਂ ਜੋ ਉਹ ਇਸ ਮਾੜੇ ਆਰਥਿਕ ਤੌਰ ਚੋਂ ਬਾਹਰ ਆ ਸਕਣ ਤੇ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ। ਤੇ ਵਾਕਈ ਹੀ ਕਾਬਲੇ ਤਾਰੀਫ ਹੈ ਕੰਮ ਦਰਬਾਰੇ ਖਾਲਸਾ ਜਿਹੀ ਜਥੇਬੰਦੀ ਦਾ, ਜੋ ਹਮੇਸ਼ਾ ਹੱਕ ਸੱਚ ਦੀ ਆਵਾਜ਼ ਦੇ ਨਾਲ ਨਾਲ ਲੋਕਾਂ ਲਈ ਲੋਕ ਭਲਾਈ ਵਾਸਤੇ ਬਹੁਤ ਸਾਰੇ ਨਵੇਂ ਕਾਰਜ ਉਲੀਕਦੇ ਨੇ, ਨਵੀਆਂ ਮੁਹਿੰਮਾਂ ਸ਼ੁਰੂ ਕਰਦੇ ਨੇ। ਪਰਮਾਤਮਾ ਅਜਿਹੇ ਸਿੰਘਾਂ ਨੂੰ ਸਦਾ ਚੜ੍ਹਦੀ ਕਲਾ ਬਖਸ਼ੇ। ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਪੰਚਾਇਤ ਤੇ ਸਾਰੇ ਪਤਵੰਤੇ ਜ਼ਿੰਮੇਵਾਰ ਸੱਜਣ, ਸਾਡੇ ਸਰਪੰਚ ਸਾਹਿਬ, ਸਾਡੇ ਚਾਚਾ ਜੀ ਸਰਦਾਰ ਮਹਿੰਦਰਪਾਲ ਜੀ ਔਰ ਮਹੇਸ਼ ਕੁਮਾਰ ਜੀ ਜਿਹੜੇ ਕਾਂਗਰਸ ਤੋਂ ਜ਼ਿਲ੍ਹਾ ਜਨਰਲ ਸੈਕਟਰੀ ਨੇ, ਔਰ ਸਰਦਾਰ ਮਹਿੰਦਰ ਸਿੰਘ ਮਾਟਾ ਜਿਹੜੇ ਬਾਦਲ ਗਰੁੱਪ ਦੇ ਨੇ। ਮੈਂ ਇਹ ਤਾਂ ਦੱਸਣਾ ਚਾਹੁੰਦਾ ਕਿ ਸਾਰੇ ਅਸੀਂ ਅੱਜ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਾਰੇ ਜ਼ਿੰਮੇਵਾਰ ਬੰਦਿਆਂ ਨੇ ਇੱਕ ਡਿਸਕਸ ਕੀਤੀ ਹੈ ਪਹਿਲਾਂ, ਜਿਹੜੀ ਕਿ ਬਿਨਾਂ ਪਰਿਵਾਰ ਦੇ ਕਹਿਣ ਤੋਂ ਕੀਤੀ ਹੈ। ਉਹ ਇਹ ਹੈ ਕਿ ਅਸੀਂ ਪਿੰਡ ਦੇ ਲੋਕਾਂ ਨੇ ਇਹ ਫੈਸਲਾ ਕੀਤਾ ਕਿ ਜਿਹੜੇ ਸੰਬੰਧਿਤ ਪਰਿਵਾਰ ਨੇ, ਜਿਹੜੇ ਪੀੜਤ ਨੇ, ਜਿਨ੍ਹਾਂ ਦੀ ਫਸਲ ਮੱਚ ਗਈ, ਤਬਾਹ ਹੋ ਗਈ, ਹੁਣੀ ਛੇ ਮਹੀਨਿਆਂ ਬਾਅਦ ਆਸ ਸੀਗੀ ਕਿ ਚਾਰ ਪੈਸੇ ਆਉਣਗੇ ਤੇ ਥੋੜੇ ਜਿਹੇ ਜਿਨ੍ਹਾਂ ਤੋਂ ਫੜ ਕੇ ਜਿਣਸਾਂ ਖਰੀਦੀਆਂ ਨੇ ਜਾਂ ਹੋਰ ਕੰਮ ਨੇ ਉਹ ਉਹ ਸਾਰੇ ਪੂਰੇ ਕਰਾਂਗੇ, ਤਾਂ ਬਹੁਤ ਵੱਡਾ ਇੱਕ ਆਰਥਿਕ ਤੌਰ ਤੇ ਕਹਿਰ ਇਸ ਪਰਿਵਾਰਾਂ ਦੇ ਉੱਤੇ ਟੁੱਟਿਆ। ਸਾਡੇ ਮਾਝੀ ਪਿੰਡ ਦੀ ਪੰਚਾਇਤ ਨੇ ਤੇ ਸਾਰੇ ਜ਼ਿੰਮੇਵਾਰਾਂ ਨੇ ਫੈਸਲਾ ਕੀਤਾ ਕਿ ਅਸੀਂ ਪਿੰਡ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਰਾਜਨੀਤਿਕ ਮਜ਼ਹਬਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਮਿਲ ਕੇ ਆਪਣੇ ਆਪਣੇ ਤੌਰ ਤੇ ਜਿਹੜੀ ਕਣਕ ਹੈ ਉਹ ਇਕੱਠੀ ਕਰਕੇ ਇੱਕ ਜਗ੍ਹਾ ਤੇ ਫਿਰ ਜਿਹੜੇ ਸੰਬੰਧਿਤ ਸਾਡੇ ਪਰਿਵਾਰ ਨੇ ਜਿਨ੍ਹਾਂ ਉੱਤੇ ਇਹ ਕਹਿਰ ਢਹਿਆ, ਉਹਨਾਂ ਦੀ ਜਿਹੜੀ ਹੈਲਪ ਹੈ ਉਹ ਕੀਤੀ ਜਾਵੇ। ਔਰ ਮੈਂ ਪੰਜਾਬ ਦੇ ਵਿੱਚ ਵਸਦੇ ਹੋਏ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਪੂਰੇ ਆਵਾਮ ਨੂੰ, ਕਿ ਸਾਨੂੰ ਇੱਥੋਂ ਇੱਕ ਪ੍ਰੇਰਣਾ ਲੈਣ ਦੀ ਲੋੜ ਹੈ। ਅਸੀਂ ਇੱਕ ਆਈਡੀਆ ਦੇਣਾ ਚਾਹੁੰਦੇ ਹਾਂ ਕਿ ਸੇਵਾ ਦੇ ਨਾਂ ਤੇ ਬਹੁਤ ਸਾਰੀਆਂ ਬੋਰੀਆਂ ਅਸੀਂ ਲਗਾਤਾਰ ਭਰਦੇ ਹਾਂ, ਉਹ ਲੇਟ ਵੀ ਭਰੀਆਂ ਜਾ ਸਕਦੀਆਂ ਨੇ ਜਾਂ ਉਹਦੇ ਬਿਨਾਂ ਸਰ ਵੀ ਸਕਦਾ, ਪਰ ਅੱਜ ਜਿਹੜੇ ਸਾਡੇ ਕਿਸਾਨਾਂ ਨੂੰ ਤੁਰੰਤ ਲੋੜ ਹੈ, ਇਹ ਪਹਿਲ ਦੇ ਆਧਾਰ ਤੇ ਸਾਨੂੰ ਜਿਹੜਾ ਕਰਨਾ ਚਾਹੀਦਾ। ਸੋ ਮੈਂ ਸਤਿਕਾਰਯੋਗ ਸਾਡੇ ਸਰਦਾਰ ਜੋਰਾ ਸਿੰਘ ਜੀ, ਜਿਨ੍ਹਾਂ ਦੀ ਫਸਲ ਤਬਾਹ ਹੋਈ ਹੈ, ਇੱਥੇ ਪੰਜ ਛੇ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹ ਇੱਕ ਮਿੰਟ ਦੇ ਵਿੱਚ ਜਿਵੇਂ ਵਾਪਰਿਆ ਉਹ ਸੰਗਤ ਦੇ ਧਿਆਨ ਵਿੱਚ ਲਿਆ ਦੇਣਗੇ। ਔਰ ਅਸੀਂ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਹੈ ਜਿਹੜੀ ਚਲਾਈ ਹੋਈ ਹੈ। ਅੱਜ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਬਤਾ ਕਰਕੇ ਉਹਨਾਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਵੀ ਹੁਣ ਬੱਸ ਕਰੋ, ਸੇਵਾ ਦੇ ਨਾਂ ਤੇ ਬੋਰੀਆਂ ਭਰਨੀਆਂ ਭਾਵੇਂ ਬੰਦ ਕਰ ਦਿਓ, ਪਰ ਆਪੋ ਆਪਣੇ ਪਰਿਵਾਰਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਅੱਜ ਸਮੱਸਿਆ ਆ ਰਹੀ ਹੈ, ਜਿਨ੍ਹਾਂ ਨੂੰ ਕਣਕ ਵਿਚਾਰਿਆਂ ਨੂੰ ਖਰੀਦਣੀ ਪਊਗੀ। ਕਈ ਐਸੇ ਕਿਸਾਨ ਨੇ ਜਿਨ੍ਹਾਂ ਨੇ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਲੈ ਕੇ ਜ਼ਮੀਨ ਕਰੀ ਸੀਗੀ ਤਾਂ ਉਹ ਵੀ ਤਬਾਹ ਹੋ ਗਈ, ਬਹੁਤ ਸਮੱਸਿਆਵਾਂ ਦੇ ਵਿੱਚ ਨੇ। ਸਾਨੂੰ ਉਹਨਾਂ ਦੀ ਜਿਹੜੀ ਬਣਦੀ ਜ਼ਿੰਮੇਵਾਰੀ ਆ ਉਹ ਨਿਭਾਉਣੀ ਚਾਹੀਦੀ ਹੈ। ਸਰਦਾਰ ਜੋਰਾ ਸਿੰਘ ਜੀ ਜੋ ਇੱਥੇ ਵਾਪਰਿਆ ਸਾਡੇ ਪਿੰਡ ਵਿੱਚ ਉਹ ਤੁਹਾਡੇ ਧਿਆਨ ਵਿੱਚ ਲਿਆਉਣਗੇ। ਔਰ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ, ਧਰਮਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਜਿਹੜਾ ਪੀੜਤ ਹੈ ਉਹਦੇ ਹੱਕ ਵਿੱਚ ਸਾਨੂੰ ਅੱਜ ਡਟਣ ਦੀ ਲੋੜ ਹੈ। ਅਸੀਂ ਇੱਥੇ ਜਿੰਨੇ ਜ਼ਿੰਮੇਵਾਰ ਸੱਜਣ ਨੇ ਸਾਰਿਆਂ ਨੇ ਫੈਸਲਾ ਕਰ ਲਿਆ ਔਰ ਕੱਲ੍ਹ ਤੋਂ ਅਸੀਂ ਸਾਰੇ ਪਿੰਡਾਂ ਦੇ ਪਿੰਡ ਦੇ ਵਿੱਚ ਸਾਰਾ ਵੱਡਾ ਇਕੱਠ, ਸਰਪੰਚ ਸਾਹਿਬ ਨੇ ਦੱਸਿਆ ਜਿਵੇਂ ਕਰਕੇ, ਉਹ ਸਾਰੀ ਪਿੰਡ ਨੂੰ ਬੇਨਤੀ ਕਰਾਂਗੇ ਵੀ ਇਸ ਤਰ੍ਹਾਂ ਦੀ ਮਦਦ ਹੈ ਜਿਹੜੀ ਹੋ ਸਕੇ। ਤੁਸੀਂ ਜੀ ਇੱਕ ਮਿੰਟ ਜਿਵੇਂ ਵੀ ਠੀਕ ਸਮਝੋ ਕੀ ਵਾਪਰਿਆ ਉਹ ਦੱਸ ਦਿਓ। ਨੇੜੇ ਉੱਪਰ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੱਬ ਕੇ ਬੋਲੋ ਜੀ।
ਅੱਜ ਸਵੇਰੇ ਜਿਹੜੇ ਕਿ ਸਾਡਾ ਏਰੀਆ ਬਿਲਕੁਲ ਪੱਕਿਆ ਹੋਇਆ ਸੀ ਤੇ ਵੱਢਣ ਯੋਗ ਸੀ, ਤੇ ਉਹ ਅੱਜ ਜਾਣੀ ਅਸੀਂ ਵੱਢਣਾ ਸੀ, ਦਸ ਕੁ ਵਜੇ ਤਕਰੀਬਨ ਅਚਾਨਕ ਜਦੋਂ ਮੈਂ ਪਿੰਡੋਂ ਆਇਆ ਤੇ ਅਚਾਨਕ ਦੇਖਿਆ ਵੀ ਇੱਧਰੋਂ ਇੱਕ ਪਾਸੇ ਅੱਗ ਲੱਗੀ ਹੋਈ ਆ ਕਣਕ ਨੂੰ, ਤੇ ਕੁਛ ਹੀ ਮਿੰਟਾਂ ਦੇ ਵਿੱਚ, ਦਸ ਪੰਦਰਾਂ ਮਿੰਟਾਂ ਦੇ ਵਿੱਚ ਬਹੁਤ ਸਪੀਡ ਦੇ ਨਾਲ ਹਵਾ ਤੇ ਚੱਲਦੀ ਹੋਈ ਤੇ ਸਾਡੇ ਆਈ, ਤੇ ਸਪੀਕਰਾਂ ਦੇ ਵਿੱਚ ਅਸੀਂ ਅਨਾਉਂਸਮੈਂਟ ਕੀਤੀ। ਪਿੰਡ ਬੀਂਬੜ ਤੇ ਮਾਝੀ ਦੋਵੇਂ ਪਿੰਡਾਂ ਦੇ ਪਿੰਡਾਂ ਨੇ ਬੜਾ ਸਾਥ ਦਿੱਤਾ, ਜਿਨ੍ਹਾਂ ਨੇ ਕਿ ਇੱਕ ਬਹੁਤ ਵੱਡਾ ਦੁਖਾਂਤ ਵਾਪਰ ਜਾਣਾ ਸੀ ਜੇਕਰ ਸਾਰਾ ਪ- ਸਾਰ ਦੋਵੇਂ ਪਿੰਡ ਇਕੱਠੇ ਨਾ ਹੁੰਦੇ, ਤਾਂ ਇਹਨਾਂ ਨੇ ਬਹੁਤ ਇੱਕ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਅੱਗ ਦੇ ਉੱਤੇ ਜਾਣੀ ਕਿ ਕਾਬੂ ਪਾ ਲਿਆ। ਲਈ ਫੇਰ ਵੀ
ਫਾਇਰ ਫਾਇਰ ਬ੍ਰਿਗੇਡ ਆਈ ਜੀ ਉਸ ਟਾਈਮ?
ਫਾਇਰ ਬ੍ਰਿਗੇਡ ਆਈਆਂ ਜੀ, ਜਾਣੀ ਜਦ ਨੂੰ ਜਾਣੀ ਪਿੰਡਾਂ ਨੇ ਉਹਨੂੰ।
ਦੋ ਆਈਆਂ।